ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜਨਮ ਸਥਾਨ ਗੁਰੂ ਨਾਨਕ ਦੇਵ ਜੀ ਦੇ ਨਾਲ ਹੀ ਗੁਰਦੁਆਰਾ ਗੁਰਦੁਆਰਾ ਪੱਟੀ ਸਾਹਿਬ, ਇਹ ਪਵਿੱਤਰ ਸਥਾਨ ਹੈ ਜਿੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਛੇ ਸਾਲ ਦੀ ਉਮਰ ਵਿੱਚ ਪੰਡਤ ਗੋਪਾਲ ਦਾਸ, ਪੰਡਤ ਬ੍ਰਿਜ ਲਾਲ ਤੇ ਮੌਲਵੀ ਕੁਤਬਦੀਨ ਕੋਲ ਹਿੰਦੀ, ਸੰਸਕ੍ਰਿਤ ਤੇ ਫਾਰਸੀ ਪੜ੍ਹਨ ਲਈ ਆਏ ਸਨ। ਇਸੇ ਹੀ ਸਥਾਨ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਪੱਟੀ ਨਾਮੀ ਬਾਣੀ ਉਚਾਰਨ ਕੀਤੀ ਸੀਗੀ ਜੀ। ਹੁਣ ਆਪਾਂ ਤੁਹਾਨੂੰ ਅੰਦਰ ਦਰਸ਼ਨ ਕਰਾਉਂਦੇ ਹਾਂ ਦਰਬਾਰ ਸਾਹਿਬ ਦੇ। ਤੁਸੀਂ ਸਿਰ ਤੇ ਲੈ ਲਓ ਕੱਪੜਾ।
ਨਹੀਂ, ਉਹ ਗੁਰਦੁਆਰਾ ਮਾਲਜੀ ਸਾਹਿਬ ਹੈ। ਹਾਂਜੀ।
ਉਹ ਕਿ ਉਧਰਲੀ ਸਾਈਡ ਤੇ ਉਹ ਜਿਹੜਾ ਉਹ ਵਾਲਾ।
ਜੀ ਨਹੀਂ ਜੀ, ਉਹ ਬਾਲੀਲਾ ਸਾਹਿਬ ਹੈ ਉਧਰ।
ਲਓ ਜੀ, ਅੰਦਰੋਂ ਦਰਸ਼ਨ ਕਰਾਈਏ ਤੁਹਾਨੂੰ। ਇੱਥੇ ਗੁਰੂ ਨਾਨਕ ਦੇਵ ਜੀ ਪੜ੍ਹਾਈ ਕਰਨ ਆਉਂਦੇ ਸੀਗੇ, ਜਿੱਥੇ ਪੱਟੀ ਲਿਖੀ ਗਈ ਸੀਗੀ। ਤੇ ਦਰਸ਼ਨ ਕਰੋ ਜੀ ਅੰਦਰੋਂ।
ਪਿੱਛੇ ਵੀ ਸਥਾਨ ਹੈ।
ਓਕੇ, ਜਿੱਥੇ ਆਪਾਂ ਦਰਸ਼ਨ ਕੀਤੇ ਨੇ ਉੱਥੇ ਗੁਰੂ ਨਾਨਕ ਪਾਤਸ਼ਾਹ ਪੜ੍ਹਨ ਆਉਂਦੇ ਸੀ ਪੱਟੀ।
ਹਾਂਜੀ, ਉੱਥੇ ਸਕੂਲ ਹੋਇਆ ਕਰਦਾ ਸੀ।
ਓਕੇ ਜੀ।
ਇੱਥੇ ਬੱਚੇ ਬਹਿ ਕੇ ਦਰਖਤਾਂ ਦੀ ਛਾਵਾਂ ਥੱਲੇ ਬਹਿ ਕੇ ਪੜ੍ਹਿਆ ਕਰਦੇ ਸਨ।
ਹਾਂਜੀ।
ਜਿੱਥੇ ਆਪਾਂ ਦਰਸ਼ਨ ਕਰਨ ਲੱਗੇ ਹੁਣ, ਇਹ ਪੰਡਤ ਗੋਪਾਲ ਦਾਸ ਜੀ, ਜਿਹੜੇ ਸੀ ਬਾਬਾ ਨਾਨਕ ਦੇਵ ਜੀ ਦੇ ਟੀਚਰ ਸਨ, ਉਹਨਾਂ ਦਾ ਘਰ ਹੁੰਦਾ ਸੀ ਇੱਥੇ, ਉਹ ਰਿਹਾ ਕਰਦੇ ਸਨ ਇੱਥੇ।
ਟੀਚਰਸ। ਅੱਛਾ, ਇਹ ਉਹਨਾਂ ਦਾ ਘਰ ਸੀਗਾ।
ਹਾਂਜੀ,
ਪੰਡਤ ਗੋਪਾਲ
ਪੰਡਤ ਗੋਪਾਲ ਦਾਸ।
ਪੰਡਤ ਗੋਪਾਲ ਦਾਸ ਜੀ।
ਜਿਹੜੀ ਉੱਪਰ ਤੁਸੀਂ ਮੀਨਾਕਾਰੀ ਵੇਖ ਰਹੇ ਹੋ, ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਦੀ ਓਰੀਜਨਲ ਹਾਲਤ ਦੇ ਵਿੱਚ ਹੈ।
ਹਾਂਜੀ, ਇਹ ਸਾਰੀ ਓਰੀਜਨਲ ਮੀਨਾਕਾਰੀ ਹੈ ਜੀ।
ਹਾਂਜੀ, ਇੱਥੇ ਪੇਂਟ ਪੇਂਟ ਵੀ ਓਰੀਜਨਲ ਹੈ।
ਪੇਂਟ ਆ ਜੋ ਵੀ, ਜਿੱਦਾਂ ਆ ਭਾਈ ਗੋਪਾਲ ਭਾਈ ਗੋਪਾਲ ਜੀ ਤੇ ਬਾਬਾ ਨਾਨਕ ਜੀ ਨੂੰ ਉਹ ਕਰ ਰਹੇ ਨੇ ਚੌਰ, ਹਨਾ, ਨਾਲ ਮਰਦਾਨਾ ਜੀ,
ਨਹੀਂ ਜੀ, ਇਹ ਭਾਈ ਬਾਲਾ ਜੀ ਨੇ, ਭਾਈ ਮਰਦਾਨਾ ਜੀ ਨੇ।
ਭਾਈ ਬਾਲਾ ਜੀ। ਹਾਂ ਹਾਂ,
ਹਾਂਜੀ, ਤੇ ਜਿਹੜੇ ਥੱਲੇ ਦੋ ਆਪਾਂ ਤੁਸੀਂ ਸਪੁੱਤਰ ਵੇਖ ਰਹੇ ਹੋ, ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸਪੁੱਤਰ ਨੇ, ਬਾਬਾ ਸ੍ਰੀ ਚੰਦ, ਬਾਬਾ ਲਖਮੀ ਦਾਸ ਜੀ।
ਵਾਹ ਜੀ ਵਾਹ। ਆਹ ਨਾਲ ਕੌਣ ਨੇ ਇਹ?
ਭਾਈ ਮਰਦਾਨਾ ਜੀ।
ਭਾਈ ਮਰਦਾਨਾ ਜੀ ਹੋ ਗਏ। ਹਾਂਜੀ,
ਇਹ ਕਿਹੜੇ ਸਾਲ 'ਚ ਲਈ ਸੀ?
ਇਹ ਤਕਰੀਬਨ ਦੋ ਸੌ ਸਾਲ ਹੋਣ ਵਾਲਾ।
ਦੋ ਸੌ ਸਾਲ ਹੋਏ ਆ, ਰਾਈਟ?
ਇਹ ਸਾਰਾ ਕਹਿੰਦੇ ਮਹਾਰਾਜਾ ਰਣਜੀਤ ਸਿੰਘ ਜੀ ਨੇ ਉਹਨਾਂ ਨੇ ਕਰਵਾਏ ਹੋਏ, ਸੇਵਾਵਾਂ ਕਰਵਾਈਆਂ ਹੋਈਆਂ ਸਾਰੀਆਂ। ਉਸ ਤੋਂ ਪਹਿਲਾਂ ਇੱਥੇ ਨਹੀਂ ਸੀ ਕੁਛ ਹੈਗਾ ਇਸ ਤਰ੍ਹਾਂ ਦਾ ਕੁਛ, ਰਾਈਟ?
ਹਾਂਜੀ।
ਜਗ੍ਹਾਵਾਂ ਸੀਗੀਆਂ, ਪਰ ਜੋ ਸਥਾਨ ਬਾਅਦ ਦੇ ਵਿੱਚ ਇਹ ਸਾਰੇ ਇਹਨਾਂ ਨੂੰ ਗੁਰੂ ਘਰਾਂ ਦਾ ਰੂਪ ਦਿੱਤਾ ਗਿਆ, ਉਹ ਮਹਾਰਾਜਾ ਰਣਜੀਤ ਸਿੰਘ ਜੀ ਨੇ ਇਹ ਸਾਰੀਆਂ ਸੇਵਾਵਾਂ ਕਰਾਈਆਂ ਹੋਈਆਂ ਨੇ ਜੀ, ਜਿੱਥੇ ਅੱਜ ਸੰਗਤਾਂ ਦੂਰ ਦੁਰਾਡੇ ਤੋਂ ਦਰਸ਼ਨ ਕਰਨ ਵਾਸਤੇ ਆਉਂਦੀਆਂ ਨੇ। ਦੇਖੋ ਕਿੰਨੀ ਵਧੀਆ ਮੀਨਾਕਾਰੀ ਹੈ ਤੇ ਆ ਹਰਗੋਬਿੰਦ ਸਾਹਿਬ ਜੀ ਦੀ ਵੀ ਤਸਵੀਰ ਹੈ ਇੱਥੇ, ਹਨਾ। ਇਹ ਜਿਹੜੇ ਸ਼ੇਰ ਤੇ ਇਹ ਕੀ ਕਹਾਣੀ ਹੈਗੀ, ਕੋਈ ਪਤਾ?
ਇਹਦੇ ਇਤਿਹਾਸ ਤੇ ਤੇ ਇਹਨਾਂ ਬਾਰੇ ਕੁਝ ਲਿਖਿਆ ਨਹੀਂ, ਲੇਕਿਨ ਸੁਣਨ 'ਚ ਆਇਆ ਕਿ ਜਿਹੜੇ ਪੰਡਿਤ ਗੋਪਾਲ ਦਾਸ ਜੀ ਸਨ, ਉਹ ਹਿੰਦੂ ਸਨ, ਉਹਨਾਂ ਦੀ ਯਾਦ ਵਿੱਚ ਇਸ ਬਿਲਡਿੰਗ ਦੀ ਉਸਾਰੀ ਹੋਈ ਹੈ, ਤਾਂ ਕਰਕੇ, ਕਿਉਂਕਿ ਉਹ ਹਿੰਦੂਇਜ਼ਮ 'ਚ ਥੋੜ੍ਹਾ।
ਓਕੇ, ਉਹ ਠੀਕ ਹੈ, ਠੀਕ ਹੈ। ਧੰਨਵਾਦ ਤੁਹਾਡਾ ਜਾਣਕਾਰੀ ਦੇਣ ਦਾ ਬਹੁਤ ਬਹੁਤ। ਠੀਕ ਹੈ ਜੀ। ਓਕੇ ਜੀ, ਆਪਾਂ ਦਰਸ਼ਨ ਕੀਤੇ ਨੇ ਇਹ ਪੱਟੀ ਸਾਹਿਬ, ਹਨਾ, ਤੇ ਨਾਲ ਹੀ ਪਰਲੇ ਪਾਸੇ ਅਸੀਂ ਦੇਖਿਆ ਵੀ
ਗੁਰਦੁਆਰਾ ਸ੍ਰੀ ਪੱਟੀ ਸਾਹਿਬ। ਹਾਂਜੀ। ਨਾਲ ਹੀ ਗੁਰਦੁਆਰਾ ਬਾਲੀਲਾ ਸਾਹਿਬ ਹੈ, ਜਿੱਥੇ ਕਿ ਜਿੱਦਾਂ ਹਰ ਸਕੂਲ ਦੇ ਨਾਲ ਗਰਾਊਂਡ ਹੁੰਦਾ ਹੈ, ਉਸ ਸਮੇਂ ਬੱਚੇ ਉੱਥੇ ਖੇਡਿਆ ਕਰਦੇ ਸਨ, ਲੇਕਿਨ ਸ੍ਰੀ ਗੁਰੂ ਨਾਨਕ ਦੇਵ ਜੀ ਉੱਥੇ ਪਰਮਾਤਮਾ ਦੀ ਭਗਤੀ ਕਰਦੇ ਸਨ। ਜਿੱਦਾਂ ਉੱਦਾਂ ਉਹਨਾਂ ਦੇ ਮਾਤਾ ਪਿਤਾ ਨੇ ਜਦੋਂ ਵੇਖਿਆ ਕਿ ਸਾਰੇ ਬਾਲ ਖੇਡਦੇ ਨੇ ਲੇਕਿਨ ਸਾਡਾ ਬਾਲ ਨਹੀਂ ਖੇਡਦਾ, ਤਾਂ ਉਹਨਾਂ ਨੇ ਵੈਦ ਨੂੰ ਬੁਲਾਇਆ। ਜਦੋਂ ਵੈਦ ਨੇ, ਵੈਦ ਅੱਜ ਵੀ ਅਗਰ ਅਸੀਂ ਵੈਦ ਕੋਲ ਜਾਈਏ ਤਾਂ ਹੱਥ ਚੈੱਕ ਕਰਦੇ ਨੇ, ਨਬਜ਼ ਫੜਦੇ ਨੇ। ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਨਬਜ਼ ਫੜੀ ਉਹਨਾਂ ਨੇ, ਤੇ ਵੈਦ ਆਪਣੇ ਮਰਜ਼ ਗਿਣਾਉਣ ਲੱਗ ਗਿਆ ਕਿ ਮੈਨੂੰ ਇਹ ਇਹ ਮਰਜ਼ ਹੈ, ਨਾਨਕ ਨੂੰ ਕੁਛ ਵੀ ਨਹੀਂ ਹੈ। ਉਹ ਅਸਥਾਨ ਹੈ ਬਾਲੀਲਾ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਦਲ ਸਾਹਿਬ। ਵਾਹਿਗੁਰੂ ਜੀ ਕੀ ਫਤਿਹ।